ਆ ਰੋਡ ਸਥਿਤ ਗਊਸ਼ਾਲਾ ਨੇੜੇ ਸ਼ਮਸ਼ਾਨ ਘਾਟ, ਜਿੱਥੇ ਕੁਝ ਸਮਾਂ ਪਹਿਲਾਂ ਇੱਥੇ ਜਿਹੜੇ ਸਾਡੇ ਸਵਰਗਵਾਸੀ ਅ, ਬਾਬਾ ਸ਼ਿਵੀ ਜੀ ਜੋ ਇੱਥੇ ਸੇਵਾ ਕਰਦੇ ਸੀ ਤੇ ਉਹਨਾਂ ਦੇ ਨਾਲ ਸਾਰੇ ਕਮੇਟੀ ਮੈਂਬਰ, ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਪੈਂਹਠ ਦੇ ਕਰੀਬ ਜਿਹੜੀਆਂ ਅ, ਗ- ਗਾਵਾਂ ਨੇ ਇੱਥੇ, ਤੇ ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਜਦੋਂ ਬਰਸਾਤੀ ਸੀਜ਼ਨ ਜਾਂ ਕੋਈ ਗਰਮੀ ਦਾ ਸੀਜ਼ਨ ਆਉਂਦਾ ਤੇ ਗਾਵਾਂ ਦੀ ਜਿਹੜੀ ਦੇਖਭਾਲ ਕਰਨ ਦੇ ਵਿੱਚ ਬੜਾ ਇੱਥੇ ਔਖਾ ਹੁੰਦਾ, ਕਿਉਂਕਿ ਅ, ਜਗ੍ਹਾ ਥੋੜੀ ਸੀ ਤੇ ਜਿਹੜੀ ਜਗ੍ਹਾ ਵੀ ਉੱਤੇ ਵੀ ਆਰਜੀ ਸ਼ੈੱਡ ਪਏ ਹੋਏ ਸੀ। ਸੋ ਇਹਨਾਂ ਨੇ ਧਿਆਨ ਚ ਲਿਆਂਦਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਅੱਜ ਵੀਹ ਲੱਖ ਦੀ ਲਾਗਤ ਦੇ ਨਾਲ ਇੱਥੇ ਅ, ਆਪਣੇ ਸ਼ੈੱਡ ਬਣਾਉਣ ਜਾ ਰਹੇ ਆ ਤੇ ਉਹਦੇ ਅੰਦਰ ਪ੍ਰੋਪਰ ਖੁਰਲੀਆਂ, ਪਾਣੀ ਦਾ ਇੰਤਜ਼ਾਮ ਸਾਰਾ ਪ੍ਰੋਪਰ ਵਧੀਆ ਤਰੀਕੇ ਨਾਲ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਜ ਅਸੀਂ ਸੱਠ ਬਾਏ ਤੀਹ ਦਾ ਜਿਹੜਾ ਵਾ ਉਹਨੂੰ ਹਾਲ ਦਾ ਜਿਹੜਾ ਨਿਰਮਾਣ ਸ਼ੁਰੂ ਕੀਤਾ ਤੇ ਇਹਦੇ ਠੇਕੇਦਾਰ ਨੂੰ ਕਹਿ ਦਿੱਤਾ ਕਿ ਫਰਦਰ ਜਿਹੜਾ ਵਾ ਇਹਨੂੰ ਹੋਰ ਵੀ ਵਧਾਵਾਂਗੇ। ਜਿੰਨੀ ਵੀ ਜਿੰਨੇ ਵੀ ਇੱਥੇ ਅੱਜ ਅ, ਹ- ਸਾਡੇ ਗਾਵਾਂ ਜਿੱਦਾਂ ਇੱਕ ਸੌ ਪੈਂਹਠ ਨੇ, ਹੋਰ ਜਿੰਨਾ ਸਾਨੂੰ ਵਧਾਉਣਾ ਪਿਆ ਉਹ ਵੀ ਅਸੀਂ ਵਧਾਵਾਂਗੇ। ਫੰਡ ਜਿਹੜੇ ਆ ਉਹ, ਇਹ ਕੰਮ ਰੁਕੇਗਾ ਨਹੀਂ ਹੁਣ। ਇਹ ਕੰਮ ਜਿਹੜਾ ਵਾ ਇਹਨੂੰ ਪ੍ਰੋਪਰ ਜੇ ਇਹਨਾਂ ਨੇ ਕਮੇਟੀ ਨੇ ਬੀੜਾ ਚੁੱਕਿਆ, ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਇਹ ਬੜੀ ਵੱਡੀ, ਕਿਉਂਕਿ ਗਊ ਮਾਤਾ ਦੀ ਸੇਵਾ ਜਿਹੜੀ ਆ ਬਹੁਤ ਇਹਦਾ ਮਹੱਤਵ ਆ, ਬਹੁਤ ਵੱਡੀ ਸੇਵਾ ਵਾ। ਸੋ ਅ, ਸ਼ਹਿਰ ਵਾਸੀਆਂ ਦਾ ਵੀ ਬੜਾ ਸਹਿਯੋਗ ਆ। ਅੱਜ ਸ਼ਹਿਰ ਵਾਸੀ ਖੁਸ਼ ਵੀ ਨੇ, ਕਿਉਂਕਿ ਮੈਂ ਦੇਖਦਾ ਇੱਥੇ ਅੱਗੇ ਵੀ ਦੋ ਚਾਰ ਵਾਰੀ ਆਇਆ, ਇੱਥੇ ਕਈ ਲੋਕ ਜਿਹੜੇ ਨੇ, ਸ਼ਹਿਰ ਵਾਸੀ ਜਿਹੜੇ ਨੇ, ਉਹ ਇੱਥੇ ਸੇਵਾ ਕਰਦੇ ਨੇ ਆਣ ਕੇ, ਕੋਈ ਆਣ ਕੇ ਅ, ਅ, ਚਾਰਾ ਲੈ ਕੇ ਆਉਂਦਾ ਜਾਂ ਕੁਝ ਹੋਰ ਵੀ ਜਿਹੜੀ ਕੋਈ ਹੈਲਪ ਹੁੰਦੀ ਹੈ ਉਹ ਵੀ ਇੱਥੇ ਕਰਦੇ ਨੇ। ਸੋ ਅੱਜ ਸਾਰੇ ਅ, ਕਮੇਟੀ ਮੈਂਬਰਾਂ ਦਾ ਵੀ ਧੰਨਵਾਦ ਆ, ਸਾਰੇ ਕੌਂਸਲਰ ਸਾਹਿਬਾਨਾਂ ਦਾ ਵੀ ਅ, ਧੰਨਵਾਦ ਹੈ, ਕਿਉਂਕਿ ਇਹ ਜੇ ਇਕੱਲਾ ਬੰਦਾ ਜੇ ਕਹੇ ਵੀ ਮੈਂ ਕਰਨਾ ਕਾਰਜ, ਉਹ ਅ, ਅਸੰਭਵ ਆ, ਸਾਰਿਆਂ ਨਾਲ ਰਲ ਮਿਲ ਕੇ ਹੀ ਹੋ ਸਕਦਾ। ਇਸ ਤੋਂ ਇਲਾਵਾ ਜੇ ਅੱਜ ਵੀਹ ਲੱਖ ਰੁਪਏ ਦੀ ਲਾਗਤ ਨਾਲ ਇਹ ਸ਼ੁਰੂ ਕੀਤਾ, ਉਸ ਤੋਂ ਇਲਾਵਾ ਜੇ ਕੋਈ ਹੋਰ ਵੀ ਇੱਥੇ ਮਦਦ ਆਪਣੇ ਨੂੰ ਕਰਨਾ ਪਿਆ, ਭਾਵੇਂ ਕੋਲੋਂ ਆਪਣੀ ਜੇਬ ਚੋਂ, ਪਾਕਟ ਚੋਂ ਆਪਾਂ ਕਲੈਕਟ ਕਰਕੇ ਇੱਥੇ ਕਰਾਂਗੇ, ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਇਹਨੂੰ ਗਊਸ਼ਾਲਾ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਸੋ ਸਾਰੇ ਹੀ ਮੈਂ ਸ਼ਹਿਰ ਵਾਸੀਆਂ ਦਾ ਇੱਥੇ ਤੇ ਸਾਰੇ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਦਾਂ ਹੀ ਅ, ਸੇਵਾ ਜਿਹੜੀ ਆ ਉਹ ਅੱਗੇ ਅਸੀਂ ਕਰਦੇ ਰਹੀਏ। ਧੰਨਵਾਦ।
ਗਊਸ਼ਾਲਾ ਦੇ ਸ਼ੈੱਡ ਵਾਸਤੇ ਬਹੁਤ ਸਖਤ ਜ਼ਰੂਰਤ ਹੈ। ਸਾਡੀ ਗਊਆਂ ਨੂੰ ਬਹੁਤ ਪਰੇਸ਼ਾਨੀ ਹੈਗੀ। ਸਾਨੂੰ ਹਰ ਸਾਲ ਗਊਆਂ ਨੂੰ ਸਾਂਭਣ ਵਾਸਤੇ ਕਈ ਗਾਈਂ ਸਾਡੇ ਤੰਗੀ ਨਾਲ ਮਰੀ ਜਾਂਦੀਆਂ, ਬੱਚੇ ਮਰ ਜਾਂਦੇ ਹੈਗੇ। ਤੇ ਬਾੜਾ ਸਾਹਿਬ ਅੱਗੇ ਇਹਨਾਂ ਅੱਗੇ ਬੇਨਤੀ ਕੀਤੀ, ਇਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ। ਤੇ ਅੱਜ ਇਹ ਆਪਣੇ ਸ਼ੁਭ ਹੱਥਾਂ ਨਾਲ ਉਦਘਾਟਨ ਕਰ ਰਹੇ ਆ ਇਹ ਸ਼ੈੱਡ ਦਾ ਗਊਸ਼ਾਲਾ ਵਾਸਤੇ, ਜਿੰਨਾ ਸਾਨੂੰ ਆਉਣੇ ਸਮੇਂ ਵਾਸਤੇ ਕਾਫੀ ਰਿਆਤ ਰਹੇਗੀ, ਗਊਆਂ ਦੀ ਸੇਵਾ ਹੋਏਗੀ। ਅਸੀਂ ਸਰ ਰਲ ਮਿਲ ਗਊ ਸੇਵਾ ਕਰਾਂਗੇ ਤਾਂ ਸਾਰਿਆਂ ਦਾ ਸਾਡਾ ਜੀਵਨ ਸਫਲ ਹੋ ਜਾਏਗਾ ਤੇ ਗਊ ਮਾਤਾ ਵੀ ਖੁਸ਼ ਰਹੇਗੀ ਤੇ ਉਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਵੀ ਬਣਦੀ।
ਕਿੰਨੀ ਦੇਰ ਤੋਂ ਤੁਹਾਡੀ ਇਹ ਮੰਗ ਸੀ?
ਸਾਡੀ ਇਹ ਚਾਰ ਪੰਜ ਸਾਲ ਤੋਂ ਮੰਗੀ ਗਈ, ਪਰ ਅੱਜ ਇਹਨਾਂ ਦੀ ਕਿਰਪਾ ਨਾਲ ਮਨਜ਼ੂਰ ਹੋਈ ਆ।
ਹਾਂ,
ਆਪਣੇ ਸ਼ੁਭ ਹੱਥਾਂ ਨਾਲ ਆ ਕੇ ਆਪਣੇ ਬਾੜਾ ਸਾਹਿਬ ਉਦਘਾਟਨ ਕਰ ਰਹੇ ਆ।
ਕੀ ਪਰੇਸ਼ਾਨੀ ਆਉਂਦੀ ਰਹੀ ਸੀ ਇੱਥੇ ਨਾ ਹੋਣ ਕਰਕੇ?
ਪਰੇਸ਼ਾਨੀ ਸ਼ੈੱਡ ਨੂੰ ਨਾ ਸਾਡੇ ਕੋਲ ਗਊਆਂ ਜਾ- ਗਿਣਤੀ ਬਹੁਤ ਜ਼ਿਆਦਾ ਹੈਗੀ, ਉਹ ਤੰਗੀ ਕਰਕੇ ਬੱਚੇ ਵੀ ਮਰ ਜਾਂਦੇ ਹੈਗੇ ਜਾਂ ਗਊਆਂ ਨੂੰ ਬੰਨ੍ਹਣ ਦੀ ਜਾਂ ਦੇਖਭਾਲ ਦੀ ਸਾਨੂੰ ਬਹੁਤ ਤੰਗੀ।
ਕਿੰਨੀਆਂ ਗਊਆਂ ਦੀ
ਉਹ ਇਹ ਸ਼ੈੱਡ ਹੇਠਾਂ ਜਿਹੜੇ ਬਣਨਾ, ਸਾਡੀ ਜਿਹੜੀ ਇਹ ਸਾਰੀਆਂ ਕਮੀਆਂ ਪੂਰੀਆਂ ਹੋਣਗੀਆਂ ਤੇ ਆਉਣਾ ਸਮਾਂ ਸਾਡਾ ਸੁਨਹਿਰੀ ਹੋ ਜਾਏਗਾ।
ਸ਼੍ਰੀ ਬਾਬਾ ਜੀ ਦਾ ਬੇਟਾ ਹੈ। ਮੇਰੇ ਫਾਦਰ ਸਾਹਿਬ ਨੇ ਇਹ ਗਊਸ਼ਾਲਾ ਦੀ ਇਨੌਗਰੇਸ਼ਨ ਕਰਾਈ ਸੀ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੇ ਇਸ ਚੀਜ਼ ਨੂੰ ਚਲਾਉਣਾ ਸ਼ੁਰੂ ਕੀਤਾ ਸੀ ਤੇ ਅਸੀਂ ਬਸ ਇਸੇ ਲਈ ਇੱਥੇ ਸੀਗੀ ਖੋਲੀ ਸੀ ਕਿ ਸਾਨੂੰ ਇੱਥੇ ਗਊਆਂ ਦੀ ਸੇਵਾ ਦੀ ਸੇਵਾ ਦਾ ਮੌਕਾ ਮਿਲੇ। ਤੇ ਮੇਰੇ ਫਾਦਰ ਨੂੰ ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਨੇ ਛੋਟੀ ਜਿਹੀ ਨੀਂਹ ਰੱਖੀ ਸੀ ਤੇ ਆ ਬਹੁਤ ਵੱਡੀ ਹੋ ਚੁੱਕੀ ਆ ਹੁਣ, ਜੋ ਮੈਨੂੰ ਦਿਖਦਾ ਹੈ ਕਿ ਇਹ ਚੀਜ਼ ਸਾਡੇ ਸ਼ਹਿਰ ਨੂੰ ਕਾਫੀ ਅੱਛੀ ਚੀਜ਼ ਮਿਲੀ ਹੈ ਇੱਥੇ। ਤੇ ਹੁਣ ਸਾਡੇ ਪਾੜਾ ਸਾਹਿਬ ਨੇ, ਇਹਨਾਂ ਨੇ ਇੱਥੇ ਸਾਨੂੰ ਸ਼ੈੱਡ ਦੀ ਨੀਡ ਸੀਗੀ ਤੇ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਅਸੀਂ ਸ਼ੈੱਡ ਬਣਾਉਂਦੇ ਹਾਂ। ਤੇ ਅਸੀਂ ਹੁਣ ਸ਼ੈੱਡ ਵਾਲੀ ਸਾਈਡ ਇਹਨਾਂ ਨੂੰ ਕਿਹਾ ਕਿ ਆ ਕੇ ਇੱਥੇ ਇਹ ਜਗ੍ਹਾ ਆ, ਤੇ ਇੱਥੇ ਇਹਨਾਂ ਨੇ ਦੇਖੀ ਆ ਤੇ ਇੱਥੇ ਇਹਨਾਂ ਨੇ ਹੁਣ ਕੰਮ ਸ਼ੁਰੂ ਕਰਾਇਆ ਆ।
ਪਹਿਲਾਂ ਤੇ ਜਿਹੜੀ ਗਊ ਮਾਤਾ ਦੇ ਪਾਸੇ ਅਸੀਂ ਜਿਹੜਾ ਵਿਚਾਰ ਪਾੜਾ ਸਾਹਿਬ ਦੇ ਪਰਿਵਾਰ ਨੇ ਜਾਂ ਕੋਈ ਵੀ ਸਮਾਜਿਕ ਸੰਗਠਨ ਸਾਡਾ ਜਿਹੜਾ ਅੱਗੇ ਵੱਧਦਾ ਵਾ ਗਊਸ਼ਾਲਾ ਵਾਸਤੇ, ਤੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਇਹ ਸਾਡੀ ਪੂਜਨੀय ਹੈਗੀ ਆ ਮਾਤਾ। ਔਰ ਪਾੜਾ ਪਰਿਵਾਰ ਜਾਂ ਅਸੀਂ ਸਮੂਹ ਜਿਹੜੇ ਸਮਾਜਿਕ ਸੰਗਠਨ ਹੈ, ਇਸ ਉਪ- ਉਪਰਾਲੇ ਤੋਂ ਬਹੁਤ ਖੁਸ਼ ਹੈ। ਇਸ ਤਰ੍ਹਾਂ ਦਾ ਜਿਹੜਾ ਅਸੀਂ ਅਗਰ ਅਸੀਂ ਸਾਰੇ ਸੋਚਾਂਗੇ ਤੇ ਜਿਹੜੀਆਂ ਸਾਡੀ ਗਊ ਮਾਤਾ ਵਾਸਤੇ ਇੱਕ ਵਧੀਆ ਜੇ ਸ਼ੈਲਟਰ ਬਣਨਗੇ, ਜਿਹਦੇ ਵਿੱਚ ਉਹਨਾਂ ਨੂੰ ਵਧੀਆ ਸੁਵਿਧਾਵਾਂ ਮਿਲਣਗੀਆਂ। ਅਸੀਂ ਇਸ ਉਪਰਾਲੇ ਤੋਂ ਬਹੁਤ ਖੁਸ਼ ਹਾਂ ਤੇ ਅਸੀਂ ਬਾਕੀ ਵੀ ਸੰਸਥਾਵਾਂ ਨੂੰ ਕਵਾਂਗੇ ਕਿ ਇਸ ਤਰ੍ਹਾਂ ਦੇ ਉਪਰਾਲੇ ਵਿੱਚ ਇਹਨਾਂ ਦਾ ਸਹਿਯੋਗ ਕਰਦੇ ਰਹਿਣ ਜੀ।
ਅ, ਮੈਂ ਡਾਕਟਰ ਜੇ ਕੇ ਬਹਿਲ ਅੱਜ ਬਹੁਤ ਬਹੁਤ ਵਧਾਈ।
ਮਾਤਾ ਦੀ ਜੈ। ਸਨਾਤਨ ਧਰਮ ਦੇ ਮੁਤਾਬਕ ਗਊ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਔਰ ਜਿਸ ਦੀ ਸੇਵਾ ਦੇ ਵਿੱਚ ਅਸੀਂ ਪਾੜਾ ਪਰਿਵਾਰ ਦੀ ਗੱਲ ਕਰੀਏ ਤੇ ਪਿਛੋਕੜ ਦੇ ਵਿੱਚ ਮੈਂ ਥੋੜਾ ਜਿਹਾ ਸਾਰਿਆਂ ਦਾ ਧਿਆਨ ਦਿਵਾਉਣਾ ਚਾਹੁੰਦਾ ਵੀ ਗੁਰਦਾਸਪੁਰ ਦੇ ਵਿੱਚ ਅਗਰ ਗਊਸ਼ਾਲਾ ਦਾ ਨਿਰਮਾਣ ਸ਼ੁਰੂ ਕਰਵਾਇਆ ਸੀ, ਉਹ ਸਰਦਾਰ ਕਰਤਾਰ ਸਿੰਘ ਪਾੜਾ ਜੀ ਦੀ ਦੇਣ ਗੌਰਮਿੰਟ ਕਾਲਜ ਦੇ ਰੋਡ ਦੇ ਉੱਪਰ ਗੋਬਿੰਦ ਗਊ ਧਾਮ ਤੋਂ ਸ਼ੁਰੂ ਕੀਤਾ ਸੀ, ਜਿਹਦੇ ਚ ਬਾਬਾ ਸ਼ਿਵ ਜੀ ਸ਼ਿਵ ਜੀ ਜਿਨ੍ਹਾਂ ਦੀ ਪਿੱਛੇ ਜੀ ਡੈਥ ਹੋ ਗਈ ਸੀ, ਉਹਨਾਂ ਦਾ ਵੀ ਬੜਾ ਯੋਗਦਾਨ ਸੀ। ਉਸ ਗਊਸ਼ਾਲਾ ਤੋਂ ਬਾਅਦ ਤੇ ਗੁਰ- ਬਟਾਲਾ ਰੋਡ ਦੇ ਉੱਪਰ ਬਾਬਾ ਧਰਤੀ ਨਾਥ ਦੀਆਂ ਮੜੀਆਂ ਦੇ ਵਿੱਚ ਉਹਨਾਂ ਨੇ ਆ ਕੇ ਗਊਸ਼ਾਲਾ ਦਾ ਨਿਰਮਾਣ ਸ਼ੁਰੂ ਕੀਤਾ ਔਰ ਉਸ ਦਾ ਹੀ ਬੂਟਾ ਅੱਜ ਵਟ ਵ੍ਰਿਕਸ਼ ਬਣਦਾ ਹੋਇਆ ਕਰਤਾਰ ਸਿੰਘ ਪਾੜੇ ਦੇ ਪੋਤਰੇ ਸਰਦਾਰ ਬਲਜੀਤ ਸਿੰਘ ਪਾੜਾ ਅਤੇ ਸਰਦਾਰ ਬਰਿੰਦਰਮੀਤ ਸਿੰਘ ਪਾੜਾ ਜਿਹੜੇ ਐਮਐਲਏ ਨੇ, ਉਹਨਾਂ ਦੀ ਮਿਹਨਤ ਦਾ ਸਦਕਾ ਸਰਕਾਰ ਕੋਲੋਂ ਵੀਹ ਲੱਖ ਰੁਪਇਆ ਲੈ ਕੇ ਇਸ ਧਰਤੀ ਨਾਥ ਦੀ ਗਊਸ਼ਾਲਾ ਦਾ ਨਿਰਮਾਣ ਅੱਜ ਆਰੰਭ ਕੀਤਾ ਹੈ। ਜਿਉਂ-ਜਿਉਂ ਇਹ ਨਿਰਮਾਣ ਵਧੇਗਾ, ਤਿਉਂ-ਤਿਉਂ ਇਹ ਪਰਿਵਾਰ ਔਰ ਸ਼ਹਿਰ ਵਾਸੀ ਇਸੇ ਹੀ ਖੁਸ਼ੀ ਨਾਲ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਧੰਨਵਾਦ।
ਤੇ ਪਾੜਾ ਪਰਿਵਾਰ ਤੇ ਸਾਡੇ ex chairman improvement trust Ranju Sharma ji ਨੂੰ ਅੱਜ ਬੜਾ ਵੱਡਾ ਉਪਰਾਲਾ ਕੀਤਾ ਜੀ ਪਾੜਾ ਸਾਹਿਬ ਨੇ। ਵੀਹ ਲੱਖ ਰੁਪਏ ਦੀ ਲਾਗਤ ਨਾਲ ਇੱਕ ਗਊਸ਼ਾਲਾ ਦਾ ਸ਼ੈੱਡ ਇੱਥੇ ਅੱਜ ਉਹਦੀ ਆਧਾਰਸ਼ਿਲਾ ਰੱਖੀ ਜਾ ਰਹੀ ਹੈ।
ਔਰ ਇਹ ਕਿਹਾ ਗਿਆ ਸਾਡੇ ਗ੍ਰੰਥਾਂ ਦੇ ਵਿੱਚ ਕਿ ਗਊ ਮਾਤਾ 'ਚ ਹੀ ਸਾਰੇ ਦੇਵ ਦੇਵਤਾ ਵਿਦਯਮਾਨ ਨੇ। ਸੋ ਮੈਂ ਸਮਝਦਾ ਵਾਂ ਕਿ ਪਾੜਾ ਪਰਿਵਾਰ ਨੇ ਜਿਹੜਾ ਵਾ ਇਹ ਉਪਰਾਲਾ ਇਹੋ ਜਿਹਾ ਕੀਤਾ ਵਾ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਕਦੇ ਭੁੱਲਣਗੀਆਂ ਨਹੀਂ। ਔਰ ਸਾਰੇ ਸ਼ਹਿਰ ਵਾਸੀ ਇਸ ਗਊਸ਼ਾਲਾ 'ਚ ਸਵੇਰੇ ਆ ਕੇ ਸੇਵਾ ਕਰਦੇ ਨੇ। ਔਰ ਇਹ ਪਾੜਾ ਸਾਹਿਬ ਨੇ ਜਿੱਦਾਂ ਦੱਸਿਆ ਕਿ ਉਹ ਇਸ ਗਊਸ਼ਾਲਾ ਇਹ ਜਿਹੜਾ ਸ਼ੈੱਡ ਬਣਨ ਲੱਗਾ, ਇਹਨੂੰ ਫਰਦਰ ਐਕਸਟੈਂਡ ਕਰਨ ਦੇ ਵੀ ਪ੍ਰੋਵੀਜ਼ਨ ਰੱਖੀ ਜਾਏਗੀ। ਸੋ ਇਹੋ ਜੀ ਸੋਚ ਸਾਡੇ ਪਾੜਾ ਪਰਿਵਾਰ ਦੀ ਜਦੋਂ ਹੈ ਤੇ ਮੇਰਾ ਖਿਆਲ ਹੈ ਜੀ ਅੱਜ ਇੱਕ ਬੰਜਰ ਜਿਹਾ ਬਿਲਕੁਲ ਹੀ ਜਿੱਥੇ ਖੜੇ ਨਹੀਂ ਹੋ ਸਕਦੇ ਸੀ, ਅੱਜ ਇੱਥੇ ਖੜੇ ਹੋ ਕੇ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਸੰਦੇਸ਼ ਦੇ ਰਹੇ ਹਾਂ। ਸੋ ਬਹੁਤ ਬਹੁਤ ਵਧਾਈ ਹੈ ਜੀ ਸਾਰੇ ਸ਼ਹਿਰ ਵਾਸੀਆਂ ਨੂੰ, ਪਾੜਾ ਪਰਿਵਾਰ ਨੂੰ, ਰੰਜੂ ਜੀ ਨੂੰ ਬਹੁਤ ਬਹੁਤ ਵਧਾਈ।